ਬਾਬਾ ਜੀ, ਮੇਰੀ ਘਰ ਵਾਲੀ ਨਾ ਪਾਗਲਾਂ ਵਾਂਗੂ ਕਰਦੀ ਰਹਿੰਦੀ ਆ।
ਕੀ ਹੋਇਆ ਬੱਚਾ? ਕੀ ਗੱਲ ਐ ਇਹਨੂੰ?
ਬਾਬਾ ਜੀ, ਮੈਨੂੰ ਲੱਗਦਾ ਨਾ ਇਹ ਕਸਰ ਚ ਆ।
ਬੱਚਾ, ਪਹਿਲਾਂ ਤਾਂ ਇਹ ਘਰ ਵਾਲੀਆਂ ਨਾ ਘਰ ਵਾਲਿਆਂ ਨਾਲ ਲੜਨ ਵਿੱਚ ਕੋਈ ਕਸਰ ਨਹੀਂ ਛੱਡਦੀਆਂ, ਬਾਅਦ ਵਿੱਚ ਕਹਿੰਦੀਆਂ ਅਸੀਂ ਕਸਰ ਵਿੱਚ ਵਾਂ।
ਬਾਬਾ ਜੀ, ਤੁਸੀਂ ਨਾ ਮੇਰੀ ਘਰ ਵਾਲੀ ਠੀਕ ਕਰ ਦਿਓ।
ਕੋਈ ਗੱਲ ਨਹੀਂ ਬੱਚਾ, ਮੈਂ ਤੇਰੀ ਘਰ ਵਾਲੀ 2 ਦਿਨਾਂ ਵਿੱਚ ਸੈੱਟ ਕਰ ਲੈਣੀ ਆ।
ਬਾਬਾ, ਕੀ ਬਕਵਾਸ ਕਰਦਾ?
ਓ ਬੱਚਾ, ਮੇਰੇ ਕਹਿਣ ਦਾ ਮਤਲਬ ਆ, ਤੇਰੀ ਮੈਂ ਘਰ ਵਾਲੀ 2 ਦਿਨਾਂ ਵਿੱਚ ਸੈੱਟ ਕਰ ਦੇਣੀ ਆ।
ਬਾਬਾ ਜੀ, ਇਹਨੂੰ ਠੀਕ ਕਰ ਦਿਓ, ਖਰਚੇ ਦੀ ਪਰਵਾਹ ਨਾ ਕਰਿਓ।
ਬੱਚਾ, ਖਰਚਾ ਤੇਰੇ ਕੋਲੋਂ ਜ਼ਿਆਦਾ ਨਹੀਂ ਲੈਣਾ, ਤੂੰ ਸਿਰਫ ਨਾ ਬਾਬਿਆਂ ਨੂੰ ਆਹ ਡੇਰੇ ਤੇ ਇੱਕ ਏਸੀ ਲਵਾ ਦੇ।
ਬਾਬਾ, ਏਸੀ? ਮੇਰੇ ਕੋਲ ਤਾਂ ਇੰਨੇ ਪੈਸੇ ਹੀ ਨਹੀਂ ਹੈਗੇ।
ਓ ਬੱਚਾ, ਤੂੰ ਨਾ ਕਬੀਰ ਨਗਰ ਰਾਜਾ ਸਾਹਿਬ ਇਲੈਕਟ੍ਰੋਨਿਕਸ ਵਾਲਿਆਂ ਕੋਲ ਚੱਲ ਜਾ, ਉੱਥੋਂ ਨਾ ਤੈਨੂੰ ਕੋਈ ਬਿਨਾਂ ਡਾਊਨ ਪੇਮੈਂਟ ਦਿੱਤੇ 0% ਤੇ ਏਸੀ ਮਿਲ ਜਾਣਾ।
ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਲੈ ਦੂੰਗਾ ਏਸੀ।
ਮਰ ਜਾਣਿਆ, ਬਾਬੇ ਨੂੰ ਏਸੀ ਲੈ ਕੇ ਦੇਣ ਲੱਗਾ, ਜੇ ਘਰ ਵਿੱਚ ਮੈਨੂੰ ਏਸੀ ਲਗਵਾ ਦੇਵੇਂ ਤੇ ਮੈਂ ਪਾਗਲਾਂ ਵਾਲਾ ਡਰਾਮਾ ਨਾ ਕਰਾਂ। ਮੈਨੂੰ ਲੈ ਕੇ ਚੱਲ ਰਾਜਾ ਸਾਹਿਬ ਇਲੈਕਟ੍ਰੋਨਿਕਸ ਦੇ, ਮੈਨੂੰ ਏਸੀ ਲੈ ਕੇ ਦੇ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।